ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੁਝ ਅਜਿਹੀਆਂ ਸਬਜ਼ੀਆਂ ਬਾਰੇ ਜਿਨ੍ਹਾਂ ਨੂੰ ਸਰਦੀਆਂ ਦੇ ਵਿੱਚ ਖਾਣ ਦੇ ਤਾਂ ਬਹੁਤ ਫਾਇਦੇ ਨੇ, ਪਰ ਗਰਮੀਆਂ ਦੇ ਵਿੱਚ ਕੁਝ ਲੋਕਾਂ ਨੂੰ ਇਹ ਨੁਕਸਾਨ ਪਹੁੰਚਾ ਸਕਦੀਆਂ ਨੇ। ਸੋ ਆਪਣਾ ਕਾਪੀ ਪੈਨ ਚੱਕੋ ਤੇ ਨੋਟ ਕਰੋ। ਨੋਟ ਕਰਨ ਤੋਂ ਪਹਿਲਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜੇਕਰ ਕਿਸੇ ਵੀ ਵੀਰ ਭੈਣ ਨੂੰ ਕਿਸੇ ਵੀ ਤਰ੍ਹਾਂ ਦੀ ਅਲਰਜੀ ਹੈ, ਬੇਸ਼ੱਕ ਸੋਰਾਇਸਿਸ ਹੈ, ਚਮੜੀ ਦਾ ਕੋਈ ਵੀ ਰੋਗ ਹੈ, ਧੱਦਰਾਂ ਨੇ ਜਾਂ ਵਿਆਈਆਂ ਫਟਦੀਆਂ ਨੇ ਜਾਂ ਲਾਈਨਾਂ ਪੈ ਜਾਂਦੀਆਂ ਨੇ ਸਰੀਰ ਦੇ ਵਿੱਚ, ਜ਼ਿਆਦਾ ਗਰਮੀ ਰਹਿੰਦੀ ਹੈ ਸਰੀਰ ਦੇ ਵਿੱਚ, ਸਿਆਲਾਂ ਦੇ ਵਿੱਚ ਵੀ ਕੱਪੜਾ ਲੈਣਾ ਪੈਂਦਾ ਹੈ, ਜਾਂ ਜਿਨ੍ਹਾਂ ਭੈਣਾਂ ਨੂੰ ਜਿਵੇਂ ਕਿ ਫਿੰਸੀਆਂ ਨੇ, ਕਾਲੀਆਂ ਛਾਈਆਂ ਨੇ, ਦਾਗ ਧੱਬੇ ਨੇ ਮੂੰਹ ਦੇ ਉੱਪਰ, ਸੋ ਉਹ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਤੋਂ ਦਵਾਈ ਮੰਗਵਾ ਸਕਦੇ ਨੇ। ਮਰੀਜ਼ ਪਹਿਲੇ ਪੰਦਰਾਂ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਵੇਗਾ। ਦੋਸਤੋ, ਅਸੀਂ ਅਲਰਜੀ ਦਾ ਗਰੰਟੀਸ਼ੁਦਾ ਦੇਸੀ ਦਵਾ ਨਾਲ ਪੱਕਾ ਇਲਾਜ ਕਰਦੇ ਹਾਂ। ਸੋ ਆਓ ਹੁਣ ਆਪਾਂ ਜਾਣਦੇ ਹਾਂ ਉਹ ਕਿਹੜੀਆਂ ਸਬਜ਼ੀਆਂ ਨੇ। ਦੋਸਤੋ, ਪਹਿਲੀ ਸਬਜ਼ੀ ਦਾ ਨਾਮ ਹੈ ਅਦਰਕ, ਜੋ ਕਿ ਆਪਾਂ ਦੇਖਦੇ ਹਾਂ ਸਿਆਲਾਂ ਦੇ ਵਿੱਚ ਚਾਹ ਦੇ ਵਿੱਚ, ਅਚਾਰ ਦੇ ਰੂਪ ਦੇ ਵਿੱਚ ਜਾਂ ਸਬਜ਼ੀਆਂ ਦੇ ਵਿੱਚ ਬਹੁਤ ਵਰਤੀ ਜਾਂਦੀ ਹੈ, ਪਰ ਗਰਮੀਆਂ ਦੇ ਵਿੱਚ ਇਸ ਨੂੰ ਜ਼ਿਆਦਾ ਖਾਣ ਨਾਲ ਕੁਝ ਲੋਕਾਂ ਨੂੰ ਪੇਟ ਦੀ ਗੈਸ, ਐਸਿਡਿਟੀ ਜਾਂ ਕਬਜ਼ ਕਹਿ ਲਈਏ ਜਾਂ ਲਗਾਤਾਰ ਜਲਨ ਹੋ ਸਕਦੀ ਹੈ, ਹੱਥਾਂ ਪੈਰਾਂ ਦੇ ਵਿੱਚ ਵੀ ਜਲਨ ਹੋ ਸਕਦੀ ਹੈ। ਸੋ ਜਿਨ੍ਹਾਂ ਮਰੀਜ਼ਾਂ ਨੂੰ ਜ਼ਿਆਦਾ ਗਰਮੀ ਬਣਦੀ ਹੈ ਉਹਨਾਂ ਨੂੰ ਅਦਰਕ ਤੋਂ ਗਰਮੀਆਂ ਦੇ ਵਿੱਚ ਪਰਹੇਜ਼ ਕਰਨਾ ਚਾਹੀਦਾ। ਸੋ ਦੋਸਤੋ, ਦੂਜੀ ਸਬਜ਼ੀ ਹੈ ਲਸਣ। ਲਸਣ ਨੂੰ ਇੱਕ ਬਾਕਮਾਲ ਆਯੁਰਵੈਦਿਕ ਔਸ਼ਧੀ ਮੰਨਿਆ ਜਾਂਦਾ ਹੈ, ਜੋ ਕਿ ਸੈਂਕੜੇ ਹੀ ਦਵਾਈਆਂ ਦੇ ਵਿੱਚ ਵਰਤੀ ਜਾਂਦੀ ਹੈ। ਪਰ ਦੋਸਤੋ, ਗਰਮੀ ਦੇ ਵਿੱਚ ਜ਼ਿਆਦਾ ਲਸਣ ਦੀ ਵਰਤੋਂ ਕਰਨ ਨਾਲ ਕੀ ਹੈ ਕਿ ਪੇਟ ਦੇ ਵਿੱਚ ਗੈਸ, ਜਲਣ ਜਾਂ ਕਿ ਸਰੀਰ ਦੇ ਵਿੱਚ ਅਲਰਜੀ ਵੱਧ ਸਕਦੀ ਹੈ, ਚਮੜੀ ਦੇ ਰੋਗ ਹੋ ਸਕਦੇ ਨੇ। ਸੋ ਜ਼ਿਆਦਾ ਜਿੰਨਾ ਵੀ ਹੋ ਸਕੇ ਗਰਮੀਆਂ ਦੇ ਵਿੱਚ ਲਸਣ ਤੋਂ ਸਾਨੂੰ ਪਰਹੇਜ਼ ਕਰਨਾ ਚਾਹੀਦਾ। ਸੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਤੀਜੀ ਸਬਜ਼ੀ ਬਾਰੇ, ਜਿਹਦਾ ਨਾਮ ਹੈ ਪਾਲਕ। ਪਾਲਕ ਦੋਸਤੋ ਇੱਕ ਆਇਰਨ ਦਾ ਬਹੁਤ ਵਧੀਆ ਸਰੋਤ ਹੈ, ਪਰ ਗਰਮੀ ਦੇ ਵਿੱਚ ਜ਼ਿਆਦਾ ਵਰਤੋਂ ਕਾਰਨ ਇਹਦੇ ਵਿੱਚ ਇੱਕ ਤੱਤ ਮੌਜੂਦ ਹੁੰਦਾ ਜਿਹਦਾ ਨਾਮ ਹੈ ਹਿਸਟਾਮਾਈਨ। ਉਸ ਦੀ ਸਰੀਰ ਦੇ ਵਿੱਚ ਵਧੇਰੇ ਮਾਤਰਾ ਵਧਣ ਕਾਰਨ ਕੀ ਹੈ ਕਿ ਪੇਟ ਦੇ ਵਿੱਚ ਜਲਣ, ਐਸਿਡਿਟੀ, ਸਕਿਨ ਦੀ ਅਲਰਜੀ ਜਾਂ ਜਿਹੜੇ ਲੋਕਾਂ ਨੂੰ ਪੱਥਰੀ ਦੀ ਸਮੱਸਿਆ ਹੈ ਉਹਨਾਂ ਨੂੰ ਪ੍ਰੋਬਲਮ ਜ਼ਰੂਰ ਹੋ ਸਕਦੀ ਹੈ। ਜਿਨ੍ਹਾਂ ਲੋਕਾਂ ਨੂੰ ਵੀ ਪੱਥਰੀ ਦੀ ਸਮੱਸਿਆ ਹੈ ਉਹ ਪਾਲਕ ਤੋਂ ਪਰਹੇਜ਼ ਕਰਨ। ਤੇ ਦੋਸਤੋ, ਇਹ ਵੀ ਨਾਲ ਨਾਲ ਦੱਸ ਦਈਏ ਕਿ ਸਾਡੇ ਕੋਲ ਗੁਰਦਿਆਂ ਦੀ ਪੱਥਰੀ ਦਾ ਗਰੰਟੀਸ਼ੁਦਾ ਇਲਾਜ ਹੈ, ਬੇਸ਼ੱਕ ਉਹ ਸੱਜੇ ਪਾਸੇ ਹੈ, ਖੱਬੇ ਪਾਸੇ ਹੈ, ਦੋਹਾਂ ਗੁਰਦਿਆਂ ਦੇ ਵਿੱਚ ਹੈ। ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰਕੇ ਦਵਾਈ ਘਰੇ ਵੀ ਮੰਗਵਾ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਦੋਸਤੋ ਅਗਲੀ ਸਬਜ਼ੀ ਬਾਰੇ, ਜਿਹਦਾ ਨਾਮ ਹੈ ਚੁਕੰਦਰ। ਚੁਕੰਦਰ ਨੂੰ ਸਲਾਦ ਦੇ ਰੂਪ ਵਿੱਚ ਵੀ ਵਰਤਿਆ ਜਾਂਦਾ ਹੈ, ਜੂਸ ਦੇ ਰੂਪ ਵਿੱਚ ਵੀ ਵਰਤਿਆ ਜਾਂਦਾ ਹੈ। ਦੋਸਤੋ, ਹੋਰ ਬਹੁਤ ਚੀਜ਼ਾਂ ਨੇ ਜਿਹਦੇ ਵਿੱਚ ਚੁਕੰਦਰ ਦੀ ਵਰਤੋਂ ਹੈ ਜਿਹੜੀ ਕੀਤੀ ਜਾਂਦੀ ਹੈ। ਦੋਸਤੋ, ਚੁਕੰਦਰ ਵੀ ਇੱਕ ਪਾਲਕ ਵਾਂਗ ਆਇਰਨ ਦਾ ਬਹੁਤ ਵਧੀਆ ਸਰੋਤ ਹੈ, ਪਰ ਇਹਦੀ ਮੇਨ ਸਮੱਸਿਆ ਇਹ ਹੈ ਕਿ ਗਰਮੀ ਦੇ ਵਿੱਚ ਜ਼ਿਆਦਾ ਵਰਤੋਂ ਕਰਨ ਨਾਲ ਜਿਹੜੀ ਕੀ ਹੈ ਗੁਰਦਿਆਂ ਦੀ ਪੱਥਰੀ ਬਣ ਸਕਦੀ ਹੈ। ਸੋ ਦੋਸਤੋ, ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਪੱਥਰੀ ਹੈ, ਜਿਹੜੇ ਪੀੜਤ ਨੇ, ਉਹ ਚੁਕੰਦਰ ਤੋਂ ਪਰਹੇਜ਼ ਕਰਨ, ਜਾਂ ਜਿਨ੍ਹਾਂ ਨੂੰ ਲਿਵਰ ਦੀ ਸਮੱਸਿਆ ਹੈ, ਬੇਸ਼ੱਕ ਫੈਟੀ ਲਿਵਰ ਹੈ, ਉਹ ਚੁਕੰਦਰ ਤੋਂ ਪਰਹੇਜ਼ ਕਰਨ, ਕਿਉਂਕਿ ਚੁਕੰਦਰ ਨਾਲ ਕੀ ਹੈ ਕਿ ਲਿਵਰ ਦਾ ਬੋਝ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਅਗਲੀ ਸਬਜ਼ੀ ਬਾਰੇ, ਜਿਹਦਾ ਨਾਮ ਹੈ ਜਿਮੀਕੰਦ।
ਜਿਮੀਕੰਦ ਦੀ ਵਰਤੋਂ ਜ਼ਿਆਦਾਤਰ ਤਿਉਹਾਰਾਂ ਦੇ ਮੌਕੇ ਕੀਤੀ ਜਾਂਦੀ ਹੈ, ਜਿਵੇਂ ਕਿ ਦੀਵਾਲੀ ਦੇ ਮੌਕੇ ਇਹਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਜਿਮੀਕੰਦ ਨਾਲ ਕੁਝ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਜੁੜੀਆਂ ਨੇ। ਪਰ ਗਰਮੀ ਦੇ ਵਿੱਚ ਇਹਦੀ ਜ਼ਿਆਦਾ ਵਰਤੋਂ ਕਰਨ ਨਾਲ ਸਾਡਾ ਪਾਚਨ ਤੰਤਰ ਵਿਗੜ ਸਕਦਾ ਹੈ ਜਾਂ ਦੋਸਤੋ ਪੇਟ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ ਜਾਂ ਅਲਰਜੀ ਦੀ ਸਮੱਸਿਆ ਹੋ ਸਕਦੀ ਹੈ। ਸੋ ਦੋਸਤੋ, ਇਹ ਸਨ ਕੁਝ ਜਾਣਕਾਰੀਆਂ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਨੂੰ ਫੋਲੋ ਜ਼ਰੂਰ ਕਰੋ। ਅੱਗੇ ਤੋਂ ਸਾਡੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।